ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਔਰ ਤੁਹਾਨੂੰ ਦੱਸਣ ਜਾ ਰਹੇ ਹਾਂ ਮਖਾਣਿਆਂ ਬਾਰੇ, ਜਿਹੜੇ ਆਪਾਂ ਮਖਾਣੇ ਖਾਂਦੇ ਹਾਂ ਚਾਹ ਦੇ ਨਾਲ। ਜਿਵੇਂ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪਪੂਲਰ ਸਨੈਕ ਹੈ, ਮਤਲਬ ਇੱਕ ਫੇਮਸ ਸਨੈਕ ਹੈ ਜਿਹੜਾ ਆਪਾਂ ਚਾਹ ਨਾਲ, ਦੁੱਧ ਨਾਲ, ਕੌਫੀ ਨਾਲ ਲੈਂਦੇ ਹਾਂ ਮਖਾਣੇ। ਮਖਾਣੇ ਸਭ ਤੋਂ ਵੱਧ ਜਿਹੜੀ ਪੈਦਾਵਾਰ ਹੈ ਉਹ ਇੰਡੀਆ ਦੇ ਵਿੱਚ ਬਿਹਾਰ ਦੇ ਵਿੱਚ, 90% ਬਿਹਾਰ ਦੇ ਵਿੱਚ ਇਸ ਦੀ ਪੈਦਾਵਾਰ ਹੁੰਦੀ ਹੈ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਦੱਸਾਂਗੇ ਮਖਾਣੇ ਖਾਣ ਦੇ ਕੀ ਫਾਇਦੇ ਨੇ ਔਰ ਕੀ ਨੁਕਸਾਨ ਨੇ। ਨੁਕਸਾਨ ਤਾਂ ਹੈ ਹੀ ਨਹੀਂ, ਫਾਇਦੇ ਹੀ ਫਾਇਦੇ ਆ। ਔਰ ਆਪਣੀਆਂ ਹੱਡੀਆਂ ਲਈ ਕਿੰਨੇ ਤੰਦਰੁਸਤ ਨੇ, ਦਿਲ ਲਈ ਕਿੰਨੇ ਤੰਦਰੁਸਤ ਨੇ, ਸਾਰੀ ਜਾਣਕਾਰੀ ਤੁਹਾਨੂੰ ਦੇਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮਖਾਣੇ ਕਿਵੇਂ ਖਾਣੇ ਚਾਹੀਦੇ ਆ। ਤੁਸੀਂ ਮਖਾਣੇ ਲਿਆਓ ਕਰਿਆਨੇ ਦੁਕਾਨ ਤੋਂ, ਫਰਾਈ ਪੈਨ ਤੇ ਥੋੜਾ ਜਿਹਾ ਘਿਓ ਲਾਉਣਾ। ਇਹ ਨਹੀਂ ਹੈ ਵੀ ਆਪਾਂ ਘਿਓ ਬਹੁਤ ਜ਼ਿਆਦਾ ਪਾ ਲਈਏ, ਉਹਦੇ ਵਿੱਚ ਆਪਾਂ ਫਰਾਈ ਕਰ ਰਹੇ ਹਾਂ, ਫਿਰ ਤਾਂ ਉਹੀ ਗੱਲ ਹੋ ਜਾਏਗੀ, ਫੈਟ ਜ਼ਿਆਦਾ ਹੋ ਜਾਏਗਾ। ਇਹ ਇੱਕੋ ਇੱਕ ਐਸੀ ਚੀਜ਼ ਆ ਜਿਸ ਦੇ ਵਿੱਚ ਕੈਲਸ਼ੀਅਮ, ਫਾਸਫੋਰਸ ਬਹੁਤ ਜ਼ਿਆਦਾ ਪਾਇਆ ਜਾਂਦਾ, ਜਿਸ ਦੇ ਵਿੱਚ ਫੈਟ ਦੀ ਮਾਤਰਾ ਘੱਟ ਹੁੰਦੀ ਹੈ। ਸੋ ਹਮੇਸ਼ਾ ਬਹੁਤ ਘੱਟ ਆਇਲ ਪਾਓ ਔਰ ਇਸ ਨੂੰ ਤੁਸੀਂ ਫਰਾਈ ਪੈਨ ਤੇ ਹਲਕੇ ਹਲਕੇ ਜੇ ਇਸ ਨੂੰ ਤੁਸੀਂ ਰਿੰਨੀ ਜਾਣੇ ਆ ਖੱਬੇ ਸੱਜੇ ਕਰ ਕਰਕੇ, ਔਰ ਇਸ ਦੇ ਉੱਪਰ ਜਦੋਂ ਤੁਸੀਂ ਇਹ ਰਿੰਨ ਗਏ ਔਰ ਉਸ ਦੇ ਉੱਪਰ ਨਮਕ ਪਾ ਕੇ then ਤੁਸੀਂ ਇਸ ਨੂੰ ਖਾ ਸਕਦੇ ਹੋ। ਔਰ ਇੱਕ ਗੱਲ ਧਿਆਨ, ਜਦੋਂ ਬਣਾਏ ਆ ਉਦੋਂ ਹੀ ਖਾਣੇ ਆ। ਅਗਰ ਤੁਸੀਂ ਇਸ ਨੂੰ ਹਵਾ 'ਚ ਰੱਖ ਦੋਗੇ ਅੱਧੇ ਪੌਣੇ ਘੰਟੇ ਲਈ ਤਾਂ ਇਹ ਮਤਲਬ ਸਿੱਲੇ ਜੇ ਹੋ ਜਾਣਗੇ, ਜਦੋਂ ਆਪਾਂ ਦੱਬਾਂਗੇ ਆਪਣੀ ਜਾੜਾਂ ਦੇ ਵਿੱਚ ਵਸਣਗੇ, ਕਿਉਂਕਿ ਮੇਰੇ ਘਰੇ ਵੀ ਇਦਾਂ ਹੀ ਬਣਦੇ ਨੇ। ਸੋ ਜਦੋਂ ਬਣਦੇ ਆ ਉਸ ਦੇ ਉੱਪਰ ਤੁਸੀਂ ਨਮਕ ਪਾਓ ਔਰ ਖਾਓ, ਜਿਹੜੇ ਕਿ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ। ਹਾਂ, ਅਗਰ ਤੁਹਾਨੂੰ ਲੱਗਦਾ ਵੀ ਹੁਣ ਸਾਡੇ ਕੋਲ ਸਮਾਂ ਨਹੀਂ ਹੈ ਤਾਂ ਇਸ ਨੂੰ ਤੁਸੀਂ ਇੱਕ ਪਲਾਸਟਿਕ ਦੇ ਡੱਬੇ ਦੇ ਵਿੱਚ ਜਾਂ ਕੱਚ ਦੀ ਬੋਟਲ ਦੇ ਵਿੱਚ ਇਸ ਨੂੰ ਬੰਦ ਕਰਕੇ ਰੱਖ ਲਓ, ਜਿਸ ਦੇ ਵਿੱਚ ਹਵਾ ਨਾ ਪਵੇ। ਏਅਰ ਟਾਈਟ ਕੋਈ ਡੱਬਾ ਹੋਵੇ ਜਿਸ ਦੇ ਵਿੱਚ ਹਵਾ ਨਾ ਜਾਵੇ, ਉਸ ਦੇ ਵਿੱਚ ਪਾ ਕੇ ਰੱਖੋ ਔਰ ਇਸ ਨੂੰ ਤੁਸੀਂ ਬਾਅਦ 'ਚ ਵੀ ਖਾ ਸਕਦੇ ਹੋ। ਸੋ ਨੰਬਰ 1 ਫਾਇਦਾ ਕੀ ਹੈ ਮਖਾਣੇ ਖਾਣ ਦਾ? ਇਹ ਆਪਣੇ ਕੋਲੇਸਟ੍ਰੋਲ ਨੂੰ ਵਧਣ ਨਹੀਂ ਦਿੰਦਾ, ਦਿਲ ਦੀ ਬਿਮਾਰੀ ਕੋਈ ਲੱਗਣ ਨਹੀਂ ਦਿੰਦਾ। ਕੋਲੇਸਟ੍ਰੋਲ ਦਾ ਇੰਨਾ ਫਾਇਦਾ ਹੈ। ਇਸ ਦੇ ਵਿੱਚ ਜਿਹੜੇ ਆਪਣੇ ਟ੍ਰਾਈਗਲਿਸਰਾਈਡਸ ਉਹ ਘੱਟ ਹੁੰਦੇ ਨੇ ਔਰ ਆਪਣਾ ਜੋ ਬਲੱਡ ਦਾ ਜੋ ਲੈਵਲ ਹੈ, ਜਿਸ ਦੇ ਵਿੱਚ ਆਪਣੇ ਟ੍ਰਾਈਗਲਿਸਰਾਈਡ, ਕੋਲੇਸਟ੍ਰੋਲਸ ਲੈਵਲ ਵੱਧਦੇ ਨੇ, LDL, HDL, ਉਹਨਾਂ ਨੂੰ ਇਹ ਵਧਣ ਨਹੀਂ ਦਿੰਦਾ ਔਰ ਉਹਨਾਂ ਨੂੰ ਇਹ ਕੰਟਰੋਲ ਕਰਕੇ ਰੱਖਦਾ। ਸਭ ਤੋਂ ਪਹਿਲਾਂ ਕੋਲੇਸਟ੍ਰੋਲ ਨੂੰ ਇਹ ਵਧਣ ਨਹੀਂ ਦਿੰਦਾ।
ਦੂਸਰੇ ਨੰਬਰ ਤੇ ਇਹ ਬਲੱਡ ਪ੍ਰੈਸ਼ਰ ਨੂੰ ਵੀ ਵਧਣ ਨਹੀਂ ਦਿੰਦਾ, ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਕੇ ਰੱਖਦਾ ਹੈ, ਕਿਉਂਕਿ ਇਸ ਦੇ ਵਿੱਚ ਸੋਡੀਅਮ ਦੀ ਮਾਤਰਾ ਘੱਟ ਹੁੰਦੀ ਹੈ, ਮੈਗਨੀਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਆਪਣਾ ਬਲੱਡ ਪ੍ਰੈਸ਼ਰ ਕੰਟਰੋਲ 'ਚ ਰਹਿੰਦਾ ਹੈ। ਤੀਜੇ ਨੰਬਰ ਤੇ ਅਗਰ ਆਪਾਂ ਗੱਲ ਕਰੀਏ ਡਾਇਬਟੀਜ਼ ਜਾਂ ਬਲੱਡ ਸ਼ੂਗਰ, ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੈ ਉਹਨਾਂ ਨੂੰ ਵੀ ਇਹ ਠੀਕ ਰੱਖਦਾ ਹੈ। ਤੀਜੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਹੈ, ਬਲੱਡ ਸ਼ੂਗਰ ਹੈ, ਉਹਨਾਂ ਨੂੰ ਗਲੂਕੋਜ਼ ਲੈਵਲ ਹੈ ਜਿਹੜਾ ਇਹ ਘਟਾ ਕੇ ਰੱਖਦਾ ਹੈ, ਕਿਉਂਕਿ ਇਸ ਦੇ ਵਿੱਚ ਗਲੂਕੋਜ਼ ਲੈਵਲ ਬਹੁਤ ਘੱਟ ਹੁੰਦੇ ਨੇ। ਇਸ ਕਰਕੇ ਸ਼ੂਗਰ ਦਾ ਪੇਸ਼ੈਂਟ ਅਗਰ ਮਖਾਣਾ ਖਾਣਗੇ ਤਾਂ ਉਹਨਾਂ ਨੂੰ ਕਦੇ ਵੀ ਕੋਈ ਇਸ ਦਾ ਨੁਕਸਾਨ ਨਹੀਂ ਹੋਏਗਾ, ਬਲਕਿ ਫਾਇਦਾ ਹੀ ਹੋਏਗਾ। ਚੌਥੇ ਨੰਬਰ ਤੇ ਗੱਲ ਕਰੀਏ ਬੋਨ ਦੀ, ਆਪਣੀ ਜਿਹੜੀ ਹੈਲਥ ਹੈ, ਹੱਡੀਆਂ ਦੀ ਜਿਹੜੀ ਆਪਣੀ ਮਜ਼ਬੂਤੀ ਹੈ, ਉਹਨਾਂ ਨੂੰ ਇਹ ਬਹੁਤ ਤਕੜਾ ਬਣਾ ਕੇ ਰੱਖਦੇ ਨੇ, ਕਿਉਂਕਿ ਇਸ ਦੇ ਵਿੱਚ ਕੈਲਸ਼ੀਅਮ ਹੁੰਦਾ ਹੈ, ਫਾਸਫੋਰਸ ਹੁੰਦਾ ਹੈ। ਕੈਲਸ਼ੀਅਮ ਤਾਂ ਇੰਨਾ ਜ਼ਿਆਦਾ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਦੀਆਂ ਹੱਡੀਆਂ ਟੁੱਟ ਜਾਂਦੀਆਂ ਨੇ, ਉਸ ਤੋਂ ਬਾਅਦ ਡਾਕਟਰ ਵੀ ਰਿਕਮੈਂਡ ਕਰਦੇ ਨੇ ਕਿ ਤੁਸੀਂ ਮਖਾਣੇ ਜ਼ਰੂਰ ਖਾਓ। ਸੋ ਹੱਡੀਆਂ ਲਈ ਇਸ ਦਾ ਬਹੁਤ ਜ਼ਿਆਦਾ ਆਪਾਂ ਨੂੰ ਫਾਇਦਾ ਹੈ। ਸੋ ਨੈਕਸਟ ਆਪਾਂ ਗੱਲ ਕਰਦੇ ਹਾਂ ਪ੍ਰੈਗਨੈਂਸੀ ਦੀ। ਪ੍ਰੈਗਨੈਂਸੀ ਤੋਂ ਬਾਅਦ ਜਿਹੜੀਆਂ ਔਰਤਾਂ ਦੇ ਦੁੱਧ ਨਹੀਂ ਆਉਂਦਾ, ਇਹ ਮਿਲਕ ਪ੍ਰੋਡਕਸ਼ਨ ਮਤਲਬ ਦੁੱਧ ਨੂੰ ਵੀ ਵਧਾਉਣ ਦੇ ਵਿੱਚ ਮਦਦ ਕਰਦਾ ਹੈ। ਪ੍ਰੈਗਨੈਂਸੀ ਤੋਂ ਬਾਅਦ ਇਹ ਔਰਤਾਂ ਨੂੰ ਜ਼ਰੂਰ ਖਾਣਾ ਚਾਹੀਦਾ ਹੈ। ਮਖਾਣੇ ਦਾ ਬਹੁਤ ਜ਼ਿਆਦਾ ਫਾਇਦਾ ਹੈ, ਕਿਉਂਕਿ ਇਸ ਦੇ ਵਿੱਚ ਜਿਹੜਾ ਕੈਲਸ਼ੀਅਮ ਔਰ ਫਾਸਫੋਰਸ ਬਹੁਤ ਜ਼ਿਆਦਾ ਹੁੰਦਾ ਹੈ, ਜਿਹੜਾ ਕਿ ਦੁੱਧ ਦੀ ਮਾਤਰਾ ਨੂੰ ਵੀ ਵਧਾਉਣ ਦੇ ਵਿੱਚ ਮਦਦ ਕਰਦਾ ਹੈ। ਉਸ ਤੋਂ ਬਾਅਦ ਅਗਰ ਆਪਾਂ ਗੱਲ ਕਰਦੇ ਹਾਂ ਸਕਿਨ ਹੈਲਥ ਦੀ, ਸਕਿਨ ਦੇ ਲਈ ਇਹ ਬਹੁਤ ਵਧੀਆ ਨੇ। ਜਿਵੇਂ ਤੁਸੀਂ ਦੇਖਿਆ ਹੋਣਾ ਕਈਆਂ ਲੋਕਾਂ ਦੇ ਅੱਖਾਂ ਦੇ ਅਰਾਊਂਡ ਬਲੈਕ ਡਾਰਕ ਸਰਕਲਸ ਹੋ ਜਾਂਦੇ ਨੇ, ਛਾਈਆਂ ਪੈ ਜਾਂਦੀਆਂ ਨੇ। ਅਗਰ ਉਹ ਮਖਾਣੇ ਖਾਣਗੇ ਤਾਂ ਉਹ ਚੀਜ਼ਾਂ ਉਹਨਾਂ ਦੇ ਕਦੇ ਵੀ ਨਹੀਂ ਹੋਣਗੀਆਂ। ਉਸ ਤੋਂ ਬਾਅਦ ਆਪਾਂ ਸਕਿਨ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਤਾਂ ਇਹ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਹੈ, ਕਿਉਂਕਿ ਇਸ ਦੇ ਵਿੱਚ ਜਿਹੜਾ ਫਾਈਬਰ ਹੈ ਉਹ ਬਹੁਤ ਜ਼ਿਆਦਾ ਪਾਇਆ ਜਾਂਦਾ ਔਰ ਜਿਹੜੀਆਂ ਕੈਲਰੀਜ਼ ਨੇ ਉਹ ਘੱਟ ਪਾਈਆਂ ਜਾਂਦੀਆਂ, ਆਪਣੇ ਭਾਰ ਘਟਾਉਣ ਦੇ ਵਿੱਚ ਆਪਾਂ ਨੂੰ ਮਦਦ ਕਰਦੀਆਂ ਨੇ। ਸੋ ਇਹ ਗੱਲ ਵੀ ਇੱਕ ਬਹੁਤ ਜ਼ਰੂਰੀ ਹੈ, ਜਿਹੜੇ ਲੋਕ ਭਾਰ ਘਟਾਉਣਾ ਚਾਹੁੰਦੇ ਨੇ, ਐਵੇਂ ਕੋਈ ਹੋਰ ਪ੍ਰੋਡਕਟ ਖਾਣ ਦਾ ਕੋਈ ਫਾਇਦਾ ਨਹੀਂ, ਮਖਾਣੇ ਖਾਓ ਔਰ ਭਾਰ ਜ਼ਰੂਰ ਘਟਾ ਸਕਦੇ ਹੋ ਤੁਸੀਂ। ਔਰ ਆਖਰੀ ਤੇ ਸਭ ਤੋਂ ਵਧੀਆ ਜਿਹੜਾ ਇਹਦਾ ਫਾਇਦਾ ਹੈ ਉਹ ਹੈਗਾ ਆਪਾਂ ਨੂੰ ਇਹ ਕਬਜ਼ ਨਹੀਂ ਹੋਣ ਦਿੰਦਾ, ਜਾਣੀ ਕਿ ਡਾਈਜੈਸ਼ਨ। ਅਗਰ ਆਪਾਂ ਇਹ ਖਾਵਾਂਗੇ, ਇਸ ਦੇ ਵਿੱਚ ਕੈਲਸ਼ੀਅਮ ਜ਼ਿਆਦਾ ਹੈ, ਫਾਸਫੋਰਸ ਜ਼ਿਆਦਾ ਹੈ, ਜਿਸ ਨਾਲ ਆਪਾਂ ਨੂੰ ਕਦੇ ਵੀ ਕਬਜ਼ ਨਹੀਂ ਹੋਏਗੀ, ਆਪਾਂ ਨੂੰ ਪ੍ਰੋਪਰ ਆਪਾਂ ਆਪਣਾ ਪੇਟ ਸਾਫ਼ ਕਰ ਸਕਦੇ ਹਾਂ। ਸੋ ਇਸ ਨੂੰ ਖਾਣ ਦਾ ਸਮਾਂ ਕਿਹੜਾ, ਤੁਸੀਂ ਸਵੇਰੇ ਵੀ ਖਾ ਸਕਦੇ ਹੋ, ਬ੍ਰੇਕਫਾਸਟ ਦੇ ਨਾਲ ਲੈ ਲਓ, ਜਾਂ ਤੁਸੀਂ ਸ਼ਾਮ ਨੂੰ ਜਿਹੜੀ ਚਾਹ ਪੀਂਦੇ ਹੋ ਉਸ ਦੇ ਨਾਲ ਲੈ ਸਕਦੇ ਹੋ, ਦੁੱਧ ਪੀਂਦੇ ਹੋ ਉਸ ਨਾਲ ਲੈ ਸਕਦੇ ਹੋ। ਅਗਰ ਕੁਝ ਨਹੀਂ ਵੀ ਪੀਂਦੇ, ਬਲਕਿ ਸ਼ਾਮ ਨੂੰ ਵੈਸੇ ਹੀ ਤੁਸੀਂ ਖਾ ਸਕਦੇ ਹੋ। ਔਰ ਆਪਣੇ ਬੱਚਿਆਂ ਨੂੰ ਮਖਾਣੇ ਜ਼ਰੂਰ ਖਿਲਾਇਆ ਕਰੋ, ਕਿਉਂਕਿ ਇਸ ਦੇ ਵਿੱਚ ਰਿਚ ਇਨ ਕੈਲਸ਼ੀਅਮ, ਤਾਕਤ ਬਹੁਤ ਜ਼ਿਆਦਾ ਹੈ, ਜਿਹੜਾ ਕਿ ਆਪਣੇ ਬੱਚਿਆਂ ਨੂੰ ਗਰੋ ਕਰਨ ਦੇ ਵਿੱਚ ਹੈਲਪ ਕਰਦਾ ਹੈ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇਗੀ। ਅਗਰ ਵਧੀਆ ਲੱਗੀ ਹੈ ਤਾਂ ਸ਼ੇਅਰ ਜ਼ਰੂਰ ਕਰਿਓ, ਔਰ ਅਗਰ ਤੁਸੀਂ ਇਹ ਦੇਖ ਕੇ ਮਖਾਣੇ ਸ਼ੁਰੂ ਕਰਤੇ, ਸਾਡੀ ਵੀਡੀਓ ਦੇਖ ਕੇ ਮਖਾਣੇ ਸ਼ੁਰੂ ਕਰਤੇ ਖਾਣੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।